ਪੱਕੇ ਕਰੋ, ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ ਪਨਬਸ ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਸੂਬੇ ਦਾ ਮੀਤ ਪ੍ਰਧਾਨ। ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੈ ਜੀ। ਇੱਕ ਕਿਲੋਮੀਟਰ ਸਕੀਮ ਦੀਆਂ ਬੱਸਾਂ ਦੇ ਪ੍ਰਤੀ ਜੋ ਸਰਕਾਰ ਲੈ ਕੇ ਆਈ ਹੈ ਦੋਨਾਂ ਵਿਭਾਗਾਂ ਦੇ ਵਿੱਚ, ਪੀਆਰਟੀਸੀ ਤੇ ਪਨਬਸ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ ਵੀ ਅਸੀਂ ਇੱਥੇ ਆ ਕੇ ਅੰਗਰੇਜ਼ ਨੌਕਰੀਆਂ ਕਰਨਗੇ, ਪਰ ਕਿਤੇ ਨਾ ਕਿਤੇ ਸਾਡੇ ਕੱਚੇ ਮੁਲਾਜ਼ਮਾਂ ਨੂੰ ਜਿਹੜੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਤੇ ਕੰਮ ਕਰ ਰਹੇ ਆ, ਹੁਣ ਦੁੱਗਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਖਾਸਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਨੇ ਇਹ ਪੈਣ ਨਾਲ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਦਾਅ ਤੇ ਲੱਗਣਗੀਆਂ, ਨੌਕਰੀਆਂ ਚਲੀਆਂ ਜਾਣਗੀਆਂ, ਜਿਸ ਕਾਰਨ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰੋਟੈਸਟ ਹੈ ਉਹ ਸ਼ੁਰੂ ਕੀਤਾ ਹੈ।
ਪਰੇਸ਼ਾਨੀ ਇੱਥੇ ਖੜੇ ਪਏ ਕਦ ਤੋਂ, ਜਾ ਨਹੀਂ ਸਕਦੇ ਕਿੱਥੇ। ਹੁਣ ਜਾਣਾ ਸੀ ਮੋਹਾਲੀ ਤੇ ਇੱਥੇ ਹੀ ਸਟਕ ਹੋਏ ਪਏ ਹਾਂ। ਸਾਰੀ ਪਬਲਿਕ ਨਾਲ ਹੀ ਪਬਲਿਕ ਨੂੰ ਪਰੇਸ਼ਾਨੀ ਹੈ। ਕਿਸੇ ਨੂੰ ਕੋਈ ਹਸਪੀਟਲ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਨੂੰ ਕੋਈ, ਤੇ ਕਿੱਥੇ ਨਿਕਲ ਹੀ ਨਹੀਂ ਸਕਦੇ। ਕੀ ਕਰੀਏ, ਕਿਸ ਨੂੰ ਕਹੀਏ, ਕਿਹਨੂੰ ਨਾ ਕਹੀਏ। ਇਹ ਆਪਣੀ ਆਪਣੀਆਂ ਮੰਗਾਂ ਨੂੰ ਲੈ ਕੇ ਪਰੇਸ਼ਾਨ ਹੈ। ਹੁਣ ਸਾਨੂੰ ਆਪਣੀ ਪ੍ਰੋਬਲਮ ਹੈ, ਜਾਂ ਤਾਂ ਫਸ ਗਏ ਇਸ ਤਰ੍ਹਾਂ ਹੀ।